ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਖੁਸ਼ ਰੱਖੇ। ਤੇ ਇਹਦੇ ਨਾਲ ਜਿਹੜੀ ਅੱਜ ਦੀ ਵੀਡੀਓ, ਅੱਜ ਦਾ ਬਲੌਗ ਆਪਾਂ ਸ਼ੁਰੂ ਕਰਦੇ ਹਾਂ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਹਨਾ। ਸਾਰੇ ਜਣੇ ਦੱਸਿਆ ਕਰੋ ਤੁਹਾਨੂੰ ਸਾਡੀ ਇਹ ਵੀਡੀਓ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ। ਤੇ ਅੱਗ ਮੱਚ ਪਈ ਪੂਰੀ, ਅੱਜ ਚੱਲਦੀ ਹੈ ਹਵਾ ਜੀ ਚੱਲੀ ਜਾਂਦੀ ਹੈ ਸਵੇਰ ਦੀ। ਤੇ ਅੱਗ ਮੱਚ ਪਈ ਪੂਰੀ ਤੇ ਆਲੂ ਧਰਦੇ ਆ ਜੀ। ਅੱਜ ਬਣਾਉਣੇ ਨੇ ਆਲੂ ਵਾਲੇ ਪਰੌਂਠੇ। ਤੇ ਅੱਗ ਦਿਖਾ ਦਿਓ ਜੀ ਇਧਰੋਂ, ਪੂਰੀ ਵਧੀਆ ਅੱਗ ਮੱਚ ਪਈ। ਕਈ ਵਾਰ ਅੱਗ ਵਿਚਰ ਜੇ ਨਾ ਫਿਰ ਬਹੁਤ ਔਖਾ ਹੋ ਜਾਂਦਾ। ਤੇ ਹੁਣ ਆਲੂ ਉਬਲ ਜਾਣਗੇ ਤੇ ਆਪਾਂ ਬਾਕੀ ਕੰਮ ਕਰ ਲੈਨੇ ਆ। ਤੇ ਮੈਂ ਨਹਾਉਣੀ ਆ ਹਨਾ, ਨਹਾ ਕੇ ਕੱਪੜੇ ਚੇਂਜ ਕਰਦੀ ਆ। ਪਹਿਲਾਂ ਲਾਈਟ ਨਹੀਂ ਸੀ ਹੈਗੀ। ਤੇ ਇਹ ਚ ਦੁੱਧ ਧਰਿਆ ਹੋਇਆ ਹਾਰੇ ਚ।
ਉਧਰ ਕੀ ਹੈ?
ਤੇ ਤੌੜੀ ਪਹਿਲਾਂ ਵਾਲੀ ਆਪਣੀ ਉਹ ਹੋ ਗਈ ਸੀਗੀ ਤੇ ਹੁਣ ਕਈ ਵਾਰ ਉਸੇ ਪਰ ਮਿਸਤਰੀ ਦਾ ਹਜੇ ਨਿਬੜੂ ਫੇਰ ਫਿਕਸ ਚੁੱਲ੍ਹੇ ਹਰ ਇੱਕ ਪਾਸੇ ਸੈੱਟ ਕਰ ਲਗੇ।
ਅੱਛਾ।
ਹੁਣ ਤਾਂ ਆਪਾਂ ਉਰੀ ਚਲਾ ਲਈ ਕੇਰਾ।
ਹਾਂ।
ਤੇ ਬਾਕੀ ਵੀਡੀਓ ਨੂੰ ਜ਼ਰੂਰ ਪਿਆਰ ਦਿਆ ਕਰੋ ਜੀ, ਹੈ ਨਾ ਕਰਿਆ ਕਰੋ ਹਨਾ।
ਹੂੰ।
ਤੇ ਹੁਣ ਫੇਰ ਆਪਾਂ ਬਣਾਉਣ ਲੱਗਦੇ ਆਂ, ਪਰੌਂਠੇ ਬਣਾਉਣੇ ਆ। ਤੇ ਆਹ ਦੇਖ ਲਓ ਚੱਕੀ ਬੈਠਾ ਚਾਕਲੇਟਾਂ।
ਬੈਠਾ ਜੋਦਾ।
ਅੱਜ ਇੰਨੀ ਜ਼ਿਆਦਾ ਹਵਾ ਚੱਲਦੀ ਸੀ ਨਾ, ਪਹਿਲਾਂ ਤਾਂ ਆਲੂ ਉਹ ਚੁੱਲ੍ਹੇ ਤੇ ਧਰੇ, ਫਿਰ ਉੱਥੋਂ ਚੱਕ ਕੇ ਫਿਰ ਮੈਂ ਉਰੇ ਧਰੇ। ਹੁਣ ਆਲੂ ਰਿੱਝ ਗਏ ਤੇ ਇਹਦਾ ਚੁੱਲ੍ਹੇ ਦਾ ਮੂੰਹ ਚੱਕਵਾਂ ਚੁੱਲ੍ਹਾ, ਇੱਧਰ ਨੂੰ ਮੂੰਹ ਘੁਮਾਇਆ ਤੇ ਇੱਧਰ ਨੂੰ ਮੂੰਹ ਘੁਮਾਇਆ, ਇੱਧਰੋਂ ਹਵਾ ਨਹੀਂ ਪੈਂਦੀ ਹੈਗੀ, ਇੱਧਰੋਂ ਕੰਧ ਕੰਨੀਓ ਹਵਾ ਨਹੀਂ ਪੈਂਦੀ, ਉੱਧਰੋਂ ਤਾਂ ਇੰਨੀ ਜ਼ਿਆਦਾ ਹਵਾ ਪੈਂਦੀ ਸੀ। ਹੁਣ ਆਲੂ ਰਿੱਝ ਗਏ ਤੇ ਬਸ ਮੈਂ ਆਲੂਆਂ ਨੂੰ ਉਹ ਕਰ ਲਾਂ ਤੇ ਫਿਰ ਬਣਾਉਣੇ ਆ। ਆਹ ਦੇਖ ਲਓ, ਆਹ ਸ਼ਰਾਰਤੀ ਆਲੂ ਮੈਂ ਅੰਦਰ ਹੀ ਲੈ ਕੇ ਜਾਊਂਗੀ। ਬਸ ਲਓ ਜੀ, ਹੁਣ ਫਟਾਫਟ ਆਲੂ ਛਿੱਲ ਕੇ ਨਾ ਪਰੌਂਠੇ ਬਣਾ ਦਾਂ। ਤੇ ਮੈਨੂੰ ਐਂ ਆਲੂ ਤਾਂ ਪੂਰੇ ਵਧੀਆ ਰਿੱਝੇ ਨੇ ਚੁੱਲ੍ਹੇ ਤੇ, ਕਿਉਂਕਿ ਸਹਿੰਦੀ ਸਹਿੰਦੀ ਅੱਗ ਤੇ ਰਿੱਝ ਜਾਂਦੇ ਨੇ। ਤੇ ਦੇਖੋ ਸਾਰੇ ਆਲੂ ਪੂਰੇ ਬਹੁਤ ਸੋਹਣੇ ਰਿੱਝ ਗਏ। ਤੇ ਤਵਾ ਮੈਂ ਧਰ ਲਿਆ, ਮੈਂ ਕਿਹਾ ਜੀਰਾ ਭੁੰਨ ਕੇ ਪਾ ਦੂੰਗੀ। ਹੁਣ ਬਸ ਪਰੌਂਠੇ ਬਣਾਉਣੇ ਆ। ਤੇ ਲਓ ਜੀ, ਆਟਾ ਵੀ ਕਣਕ ਦਾ ਗੁੰਨਿਆ ਹਨਾ।
ਹਾਂ। ਉਹ ਪਹਿਲਾਂ ਆਟੇ 'ਚ ਗੋਭੀ ਦੀ ਸਬਜ਼ੀ ਮਿਕਸ ਕਰ ਕਰਤੀ ਸੀ।
ਪਹਿਲਾਂ ਗੋਭੀ ਦੀ ਸਬਜ਼ੀ ਪਾ ਲਈ। ਹਾਂ,
ਫਿਰ ਮੈਂ ਤਾਂ ਐਂ ਜਦ ਮੂਡ ਪਤਾ ਕੀ ਬਣਿਆ ਤੀ ਵੀ ਸਾ ਵੀ ਕੱਲੀ ਕਣਕ ਤੇ ਉਹਦੇ ਵਿੱਚ ਹੋਰ ਚੀਜ਼ ਨਾ ਹੋਵੇ, ਫਿਰ ਹੋਰ।
ਉਹਦੇ ਤੋਂ ਕਹਿ ਧੋ ਕੇ ਧਰ ਕੇ ਆ ਕਰ ਲਿਆ ਆਲੂ ਦਾ ਬੈਟਰ ਤਿਆਰ। ਲਓ ਜੀ, ਅੱਜ ਪਹਿਲਾਂ ਤਾਂ ਮੈਂ ਗੋਭੀ ਦੀ ਸਬਜ਼ੀ ਪਈ ਸੀ ਨਾ, ਉਹ ਪਾ ਕੇ ਆਟਾ ਗੁੰਨ ਲਿਆ। ਦੇਖ ਲਓ ਉਹ ਆ ਆਟਾ ਪਿਆ, ਫਿਰ ਕਹਿੰਦੇ ਕਣਕ ਦਾ ਗੁੰਨ, ਫਿਰ ਮੈਂ ਕਣਕ ਦਾ ਗੁੰਨਿਆ। ਕਹਿੰਦੀ ਤਾਂ ਵਧੀਆ, ਨਾਲੇ ਹੁਣ ਬਣੇ ਗੋਭੀ ਵਾਲੇ ਟੇਸਟੀ ਨੇ ਜ਼ਿਆਦਾ,
ਸੁਣਨ ਚ ਆਇਆ।
ਤੇ ਜ਼ਿਆਦਾ ਉਹ ਟੇਸਟੀ ਬਣੇ ਨੇ।
ਹੂੰ।
ਅੱਜ ਹਵਾ ਨੇ ਬਹੁਤ ਤੰਗ ਕਰਿਆ ਸਾਡੇ ਤਾਂ, ਅੱਜ ਨਾ ਬਹੁਤ ਜ਼ਿਆਦਾ ਹਵਾ ਚੱਲਦੀ ਸੀਗੀ, ਹਵਾ ਬਹੁਤ ਪੈਂਦੀ ਹੈ ਚੁੱਲ੍ਹੇ 'ਚ, ਹਜੇ ਵੀ ਪਈ ਜਾਂਦੀ ਆ।
ਹੋਰ।
ਤੇ ਉੱਧਰ ਬੈਠੀ ਬੈਠੀ ਨੇ ਰਾੜੇ, ਇਧਰੋਂ ਸੇਕ ਪੈਂਦਾ ਸੀਗਾ।
ਹਾਂ। ਓਕੇ।
ਹਮ।
ਹਟ ਜਾ, ਮੇਰੇ ਬਲੌਗ ਘੱਟ ਹੀ ਜਾਂਦੇ। ਲਓ ਜੀ, ਪਰੌਂਠੇ ਪਰੌਂਠੇ ਬਣਾ ਕੇ ਖਾ ਲਏ ਸੀ ਤੇ ਖਾ ਲਏ। ਉਰੀ ਪਾਣੀ ਗਰਮ ਕਰਨੇ ਮੈਂ ਆਹ ਫਰਾਈ ਪੈਨ ਕਈ ਲਿਆਂਦੇ ਹੋਏ ਸੀ ਚੁੱਲ੍ਹੇ ਵਾਸਤੇ, ਜਦੋਂ ਸਿਆਲ 'ਚ ਆਪਾਂ ਉਹ ਕਰਦੇ ਆ। ਇਹ 'ਚ ਆਲੂ ਵਾਲ ਲਏ, ਪਾਣੀ ਗਰਮ ਹੋ ਗਿਆ, ਸੇਕ ਲਏ ਹਨਾ, ਤੇ ਭਾਂਡੇ ਬਾਹਰ ਇਕੱਠੇ ਕਰ ਲਏ, ਆ ਰਹਿ ਗਏ ਹਜੇ। ਤੇ ਇੱਥੇ ਮਾਂਜ ਦੂੰ ਸਵਾਹ ਨਾਲ। ਤੇ ਹੁਣ ਬਾਹਰ ਬਾਹਰ ਹੀ ਸਾਰਾ ਕੰਮ ਫਿਰ ਨਿਪਟ ਜਾਂਦਾ। ਸਿਆਲ ਦੀ ਇਹੀ ਰੁਟੀਨ ਹੁੰਦੀ ਆ। ਹੁਣ ਥੋੜਾ ਜਿਹਾ ਮਿਸਤਰੀਆਂ ਕਰਕੇ ਉਹ ਹੋਇਆ ਪਿਆ। ਪਾਣੀ ਆਪਾਂ ਕਰ ਲਿਆ ਗਰਮ, ਇਹ 'ਚ ਠੰਡਾ ਪਾਣੀ ਲੈ ਲਿਆ ਸੀ, ਇਹ 'ਚ ਪਾ ਲੈਂਦੇ ਆ। ਤੇ ਲਓ ਜੀ, ਤੇ ਮਾਂਜ ਲੈਂਦੇ ਆ ਭਾਂਡੇ, ਫਿਰ ਬਣਾਉਣੀ ਆ ਚਾਹ। ਬਸ ਸਿਆਲ 'ਚ ਤਾਂ ਇਹੀ ਕੰਮ ਚੱਲਦੇ ਰਹਿੰਦੇ ਨੇ। ਫਿਰ ਚਾਹ ਬਣਾਉਣੀ ਆ, ਉਹ ਸਵਾਹ ਨਾਲ ਹੀ ਮਾਂਜਦੀ ਹੁੰਦੀ ਆ ਮੈਂ ਬਾਹਰੇ ਚੁੱਲ੍ਹੇ ਕੋਲੇ ਤਾਂ। ਐ ਹੁੰਦਾ ਕੋਈ ਹੱਥ ਖਰਾਬ ਨਹੀਂ ਹੁੰਦੇ, ਕੁਛ ਨਹੀਂ ਹੁੰਦਾ ਹੈਗਾ। ਵਿੱਚ ਭੈਣਾਂ ਕਹਿੰਦੀਆਂ ਨੇ ਚੱਲ ਜਿਨ੍ਹਾਂ ਦੇ ਕੋਈ ਫਟਦੇ ਫੁੱਟਦੇ ਨੇ ਹੱਥ, ਉਹਨਾਂ ਨੂੰ ਦਿੱਕਤ ਆਉਂਦੀ ਆ। ਤੇ ਵੀ ਜਿਹੜੀ ਆਪਾਂ ਵਾਲੀਆਂ ਸਾਬਣਾਂ ਵਰਤਦੇ ਹਾਂ ਹਨਾ, ਇੱਕ ਆਪਾਂ ਵਰਤ ਲੈਂਦੇ ਹਾਂ, ਉਹਨਾਂ ਨਾਲ ਵੀ ਐ ਹੁੰਦਾ ਵੀ ਬਿਮਾਰੀਆਂ ਦਾ ਬਹੁਤ ਖਤਰਾ। ਪਹਿਲਾਂ ਸਾਰਿਆਂ ਨੂੰ ਧੋ ਕੇ ਸਾਫ਼ ਪਾਣੀ ਨਾਲ ਤੇ ਸਵਾਹ ਵਿੱਚ ਦੀ ਮਾਂਜਦਾ ਗਈ। ਧੋਣ ਦੀ ਆਦਤ ਤਾਂ ਆਪਾਂ ਨੂੰ ਹਨਾ ਸਿੰਕਾਂ 'ਚ ਬਣੀ ਹੋਈ ਆ। ਤੇ ਸਾਰੇ ਭਾਂਡੇ ਧੋ ਕੇ ਤੇ ਜੂਠ ਇੱਕ ਇੱਕ ਜਗ੍ਹਾ ਇਕੱਠੀ ਹੋ ਜਾਂਦੀ ਆ ਸਾਰੀ, ਇਹ ਹੋ ਜਾਂਦਾ। ਲਓ ਜੀ, ਦੇਖੋ ਇੰਨੇ ਸੋਹਣੇ ਭਾਂਡੇ ਨਿਖਰਦੇ ਨੇ ਨਾਲੇ ਸਵਾਹ ਨਾਲ, ਕੋਈ ਔਖਾ ਕੰਮ ਨਹੀਂ ਹੈਗਾ। ਪਿੱਤਲ ਦੇ ਜਿਹੜੇ ਭਾਂਡੇ ਨੇ, ਜਦੋਂ ਪਿੱਤਲ ਦੇ ਭਾਂਡੇ ਲਿਆਂਦੇ ਸੀ ਉਦੋਂ ਆਏ ਸੀਗਾ, ਦੇਖਿਓ ਵਧੀਆ ਪੂਰੇ ਸੋਹਣੀ, ਇੰਨੀ ਸੋਹਣੀ ਪਿੱਤਲ ਆ ਤੇ ਸੋਨੇ ਵਰਗੇ ਰਹਿੰਦੇ ਨੇ। ਜਿਵੇਂ ਕੁੱਕਰ ਆ, ਕੁੱਕਰ ਭਾਰਾ ਹਨਾ, ਐ ਹੁੰਦਾ ਸੀ ਵੀ ਪਤਾ ਨਹੀਂ ਉਹ ਬਈ ਕਈ ਜਾਣੇ ਕਹਿੰਦੇ ਸੀ ਵੀ ਮਾਂਜਣਾ ਔਖਾ ਲੱਗਿਆ ਕਰੂ, ਐ ਲੱਗਿਆ ਕਰੂ, ਤੇ ਪਰ ਮੈਨੂੰ ਤਾਂ ਕੋਈ ਔਖਾ ਨਹੀਂ ਲੱਗਦਾ। ਦਾਲ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ, ਬਹੁਤ ਟੇਸਟੀ ਬਣਦੀ ਆ ਕੁੱਕਰ 'ਚ ਤਾਂ। ਮੇਰੀਆਂ ਇਹੋ ਜਿਹੀਆਂ ਬਾਟਲੀਆਂ ਜਿਹੀ ਬਣਾਈ ਹੋਈਆਂ ਨੇ ਸਵਾਹ ਪਾਉਣ ਨੂੰ।
ਪਿੱਛੇ ਮਹਿਮਾਨ ਆ ਗਿਆ।
ਖੜ ਜਾ, ਐ ਗਿੱਜੇ ਹੋਏ ਨੇ, ਜੇ ਇਹਨਾਂ ਨੂੰ ਐ ਕਹਿੰਦੇ ਭੱਜ ਜਾਂਦੇ ਨੇ। ਤੇ ਇਹੋ ਜਿਹੀਆਂ ਬਾਟਲੀਆਂ ਜਿਹੀਆਂ ਬਣਾਈਆਂ ਹੋਈਆਂ ਨੇ ਮੇਰੀਆਂ ਮਿੱਟੀ ਦੀਆਂ, ਤੇ ਆਪਾਂ ਗਰਮੀ 'ਚ ਬਣਾ ਕੇ ਰੱਖ ਲੈਂਦੇ ਆ ਤੇ ਇੰਨੀਆਂ ਵਧੀਆ ਨੇ ਇਹ। ਜਿਵੇਂ ਹੁਣ ਸ਼ਾਮ ਨੂੰ ਅੰਦਰ ਕਈ ਵਾਰ ਆਪਾਂ ਅੱਗ ਉੱਗ ਲੈ ਜਾਂਦੇ ਹਾਂ ਹਨਾ, ਥੋੜੀ ਮੋਟੀ ਕੋਲੇ ਜਿਹੇ ਹੁੰਦੇ ਨੇ ਤੇ ਉਹ ਲੈ ਜਾਂਦੇ ਆ। ਬਾਕੀ ਭਾਂਡੇ ਮਾਂਜਣ ਨੂੰ ਵੀ ਬਹੁਤ ਸਾਥ ਦਿੰਦੀਆਂ ਨੇ। ਤੇ ਲਓ ਜੀ, ਮਾਂਜ ਲਾ ਹੁਣ ਸਵਾਹ ਨਾਲ ਭਾਂਡੇ।
ਸਾਰੇ ਭਾਂਡੇ ਮਾਂਜ ਲਏ ਤੇ ਮਾਂਜ ਕੇ ਹੁਣ ਧੋ ਦਿੰਨੇ ਆ। ਜਦੋਂ ਆਪਾਂ ਸਾਬਣ ਨਾਲ ਮਾਂਜਦੇ ਆ, ਆਪਾਂ ਟੂਟੀਆਂ ਤੇ ਦੇਖ ਲਓ ਕਿੰਨਾ ਪਾਣੀ ਛੱਡਦੇ ਆ, ਕਿਉਂਕਿ ਐ ਹੁੰਦਾ ਵੀ ਕੋਈ ਰਹਿ ਨਾ ਜਾਵੇ ਵਿੱਚ, ਨਿਰੇ ਕੈਮੀਕਲ ਹੁੰਦੇ ਨੇ। ਬਸ ਚੁੱਲ੍ਹੇ ਤੇ ਹਨਾ ਜਦੋਂ ਆਪਾਂ ਕੰਮ ਕਰਦੇ ਆ ਜਾਂ ਸਵਾਹ ਨਾਲ ਭਾਂਡੇ ਮਾਂਜਦੇ ਆ ਤਾਂ ਆਹ ਚੀਜ਼ਾਂ ਦੀ ਦਿੱਕਤ ਨਹੀਂ ਰਹਿੰਦੀ ਹੈਗੀ, ਕਿਉਂਕਿ ਇਹ ਕੋਈ ਮਾੜੀ ਨਹੀਂ ਹੈਗੀ। ਵੈਸੇ ਚਲੋ ਸਾਫ਼ ਹੋ ਹੀ ਜਾਂਦੀ ਆ ਹਨਾ। ਆਪਣਾ ਜਿਹੜਾ ਰਹਿਣ ਸਹਿਣ ਆ ਉਹ ਸਾਰਾ ਆਪਾਂ ਬਦਲ ਲਿਆ ਆਪ, ਪਿੰਡਾਂ ਵਾਲਿਆਂ ਨੇ ਰੀਸੋ ਰੀਸ ਕਰਕੇ ਬਦਲ ਲਿਆ। ਚੱਲ ਸ਼ਹਿਰਾਂ ਵਾਲਿਆਂ ਦੀ, ਡਿਊਟੀ ਵਾਲਿਆਂ ਦੀ ਤਾਂ ਮਜਬੂਰੀ ਹੁੰਦੀ ਆ ਹਨਾ, ਟਾਈਮ ਘੱਟ ਹੁੰਦਾ, ਤੇ ਆਪਾਂ ਲੋਕ ਪਿੱਛੇ ਲੱਗ ਲੱਗ ਕੇ ਆਪਦਾ ਜਿਹੜਾ ਸਾਰਾ ਬਦਲੀ ਬੈਠੇ ਆ ਸਿਸਟਮ। ਤੇ ਆਹੀ ਗੱਲਾਂ ਨੇ ਜੀ, ਆਹੀ ਬਾਤਾਂ ਨੇ। ਤੇ ਬੱਦਲ ਕਿੰਨੇ ਦਿਨਾਂ ਦਾ ਘੁੰਮਦਾ ਫਿਰਦਾ, ਨਾ ਤਾਂ ਪੈਂਦਾ ਹੀ ਆ ਨਾ ਹੋਈ ਹੁੰਦਾ ਠੰਡ ਦੀ, ਤਾਂ ਹੀ ਹਵਾ ਕਈ ਏਰੀਏ 'ਚ ਤਾਂ ਮੀਂਹ ਪੈਂਦਾ। ਕੱਲ੍ਹ ਵਾਲੇ ਆਪਣੇ ਲੈਬ 'ਚ ਦੱਸਦੇ ਸੀ ਉਧਰ ਤਰਨ ਤਾਰਨ ਕੰਨੀ ਸੀ ਸ਼ਾਇਦ ਉਹ ਵੀਰਾ, ਉਹ ਕਹਿੰਦੇ ਸੀ ਸਾਡੇ ਤਾਂ ਮੀਂਹ ਪੈ ਰਿਹਾ, ਕਈ ਪਾਸੇ ਪਈ ਜਾਂਦਾ ਮੀਂਹ। ਤੇ ਬਸ ਵੀ ਚਾਹ ਬਣਾ ਲਓ, ਚਾਹ ਬਣਾ ਲਓ, ਤੇ ਬਸ ਸਿਆਲ 'ਚ ਚੱਕ ਲਓ ਤਵਾ ਹਨਾ, ਤੇ ਆਹ ਕੰਮ ਕਰ ਲਓ, ਆਹ ਕਰ ਲਓ, ਬਸ ਐਂ ਚੱਲੀ ਜਾਂਦੇ ਨੇ। ਇਹ ਹੈ ਜੀ ਤੁਹਾਨੂੰ ਵੀ ਆਪਾਂ ਸੈਰ ਤੇ ਆਪਾਂ ਜਾਏ ਆਉਣੇ ਆ।
ਹਾਂ
ਅੱਜ ਮੇਰਾ ਮਿਸ ਹੋ ਗਿਆ ਪਰੌਂਠੇ ਖਾ ਕੇ, ਦੇਖ ਲੈ ਅੱਜ ਗਏ ਨਹੀਂ ਹੈਗੇ ਤੁਰਨ ਹੈ। ਦੇ ਦਿੰਦੀ ਆ।
ਹਾਂ, ਕੋਈ ਨਹੀਂ, ਦੇ ਦਿਆ ਤੂੰ।
ਤੇ ਹੋਰ ਰਣੀ ਤੂੰ ਚੱਲੇਗਾ?
ਦੇਖ ਲਾਂਗੀ।
ਜਾਏ ਆਵਾਂਗੇ। ਹੋਰ ਹੁਣ ਆਲੂ ਵਾਲੇ ਪਰੌਂਠੇ ਖਾ ਕੇ ਹੁਣ ਭੱਜ ਦੌੜ ਤਾਂ ਕਰੋ, ਅਸੀਂ ਤਾਂ ਬਹੁਤ ਦੂਰ ਤੱਕ ਜਾਏ ਆਉਣੇ ਆ, ਸੂਆ ਲੰਘ ਜਾਂਦੇ ਹੁੰਦੇ ਆ ਅਸੀਂ। ਤੇ ਹੌਲੀ ਹੌਲੀ ਸਾਨੂੰ ਐ ਆ ਵੀ ਫਾਟਕਾ ਤੱਕ ਜਾਣ ਲੱਗ ਜੀ ਗਰਮੀ ਵੇਲੇ ਨੂੰ।
ਆਬਰਾ ਕਾ ਨਾਬਰਾ ਤਾਂ ਦੇ ਦੋ।
ਲਓ ਜੀ ਲਓ, ਚਾਹ ਤਾਂ ਮੈਨੂੰ ਤੁਹਾਡੀ ਨਹੀਂ ਸਵਾਦ ਲੱਗਣੀ।
ਕੀ
ਚੱਲ ਮੈਂ ਤਾਂ ਕਾੜਨੀ ਦਾ ਦੁੱਧ ਪੀ ਲੂੰ, ਮੈਂ ਤਾਂ ਕਾੜਨੀ ਦਾ ਦੁੱਧ ਪੀ ਲੂੰ, ਤੁਸੀਂ ਬਣਾ ਲਓ।
ਤੂੰ ਨਾ ਕਮਰਾ ਘੰਟਾ ਦੋ ਬਾਰਾਂ
ਤੇ ਮੇਰਾ ਇੰਨਾ ਕੁ ਕੰਮ ਤਾਂ ਨਿਬੜੂ।
ਇਹ ਨਹੀਂ ਪਤਾ, ਤਿੰਨ ਚਾਰ ਘੰਟੇ ਲਾ ਦੇ।
ਰਮਨੀਤ ਤੂੰ ਪੀਵੇਂਗੀ ਚਾਹ?
ਹਾਂ ਪਾਪਾ, ਪੀਊਂ।
ਤੇ ਮੈਂ ਤਾਂ ਦੁੱਧ ਦਾ ਹੀ ਕੱਪ ਪੀ ਲੂੰਗੀ, ਹੁਣ ਕੀ ਚਾਹ ਦਾ ਪੀਣਾ। ਦੁੱਧ ਗਰਮ ਪਿਆ, ਕਾੜਨੀ ਜਿੱਦਣ ਧਰਦੀ ਆ ਸੌਖਾ ਰਹਿੰਦਾ। ਹਲੇ ਉਹ ਚ ਫਰਾਈ ਪੈਨ ਚ ਵੀ ਨਾ ਜੇ ਕਰ ਲਈ ਉਹ ਠੰਡਾ ਹੋ ਜਾਂਦਾ ਵੀ, ਜਾਣੀ ਇਹ ਚ ਗਰਮ ਪਿਆ ਰਹਿੰਦਾ। ਜਿਵੇਂ ਹੁਣ ਸ਼ਾਮ ਜੇ ਨੂੰ ਪੀਣਾ ਹੁੰਦਾ ਤੇ ਆਰਾਮ ਨਾਲ ਕੱਢੋ ਤੇ ਕੱਢ ਕੇ ਪੀ ਲੈਂਦਾ ਬੰਦਾ। ਇਹ ਫਾਰਮ 'ਚ ਆਏ ਹੁੰਦਾ ਨਾ ਜਿਹੜਾ ਵੀ ਰਸੋਈ ਦਾ ਵੇਸਟ ਹੁੰਦੇ ਆਪਾਂ ਦੱਸਦੇ ਆ। ਹੁਣ ਜਿਵੇਂ ਸਵੇਰ ਦੇ ਛਿਲਕੇ, ਆਲੂਆਂ ਦੇ ਛਿਲਕੇ, ਪਿਆਜ਼ਾਂ ਦੇ, ਤਾਂ ਸਾਰੇ ਮੈਂ ਇੱਧਰ ਹੀ ਪਾ ਦਿੰਦੀ ਹੁੰਦੀ ਆ ਇਹਨਾਂ ਨੂੰ। ਤੇ ਹੁਣ ਆਪਣੇ ਫਾਰਮ 'ਚ ਜਿੰਨੀਆਂ ਵੀ ਹੈਗੀਆਂ ਨੇ ਹਨਾ, ਤੇ ਹੁਣ ਬਸ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਆਪਾਂ ਅੱਜ ਇਹ ਸਾਰਾ ਇਧਰੋਂ ਸਾਫ਼ ਕਰਤਾ ਸੈੱਡ।
ਤੇ ਆਹ ਚੀਜ਼ਾਂ ਹੋ ਜਾਂਦੀਆਂ ਨੇ, ਜਿਹੜਾ ਵੇਸਟ ਵਗੈਰਾ ਹੁੰਦਾ ਸਾਰਾ ਆਪਾਂ ਪਾ ਦਿੰਨੇ ਆ ਫਾਰਮ 'ਚ। ਤੇ ਦਾਲ ਸਬਜ਼ੀ ਜੋ ਵੀ ਹੁੰਦਾ ਬਸ ਉਹ ਤੇ ਹੋਵੇ, ਰੂਮ ਟੈਂਪਰੇਚਰ ਤੇ ਹੋਵੇ, ਵੀ ਨਾਰਮਲ ਟੈਂਪਰੇਚਰ ਤੇ ਹੋਵੇ। ਹੁਣ ਮੈਂ ਛਿਲਕੇ ਸੁਲਕੇ ਸਾਰੇ ਹੁਣ ਪਾ ਦੂੰ, ਕਿਉਂਕਿ ਰਾਤ ਨੂੰ ਠੰਡ ਵੱਧ ਜਾਂਦੀ ਹੈ, ਫਿਰ ਸਵੇਰੇ ਨਹੀਂ ਆਪਾਂ ਪਾ ਸਕਦੇ। ਤੇ ਭਾਂਡੇ ਸਾਫ਼ ਕਰ ਲਏ। ਚਾਹ ਰਵਨੀਤ ਦੇ ਪਾਪਾ ਆਪਦੀ ਬਣਾਉਂਦੇ ਨੇ, ਰਵਨੀਤ ਦੀ ਮੈਂ ਪੀਊਂ ਕਾੜਨੀ ਵਾਲਾ ਦੁੱਧ। ਤੇ ਫਿਰ ਅੱਗੇ ਦੇਖਦੇ ਆ ਕੀ ਕੰਮ ਧੰਦੇ ਕਰਦੇ ਆ। ਤੇ ਅੱਜ ਸਾਡੀ ਸੈਰ ਵੀ ਰਹਿੰਦੀ ਆ। ਅੱਜ ਮੇਰੀ ਜਿਹੜੀ ਫਰੈਂਡ ਸੀ, ਸਹੇਲੀ ਮੇਰੀ ਆਈ ਨਹੀਂ ਹੈਗੀ ਸੈਰ ਵਾਲੀ, ਤੇ ਮੈਂ ਦੇਖਦੀ ਆ ਇੰਨਾ ਅਸੀਂ ਜਾ ਕੇ ਆਵਾਂਗੇ ਸਾਰੀ ਫੈਮਿਲੀ। ਤੇ ਕਿਉਂਕਿ ਖਾਦੇ ਹੁੰਦੇ ਪਰੌਂਠੇ ਪਰੌਂਠੇ, ਫਿਰ ਵਾਕ ਤਾਂ ਕਰਨੀ ਚਾਹੀਦੀ ਹੈ, ਛੱਡਣੀ ਨਹੀਂ ਚਾਹੀਦੀ ਹੈਗੀ। ਆਪਦੇ ਵਾਸਤੇ ਵੀ ਟਾਈਮ ਕੱਢਣਾ ਚਾਹੀਦਾ, ਚਾਹੇ ਗਰਾਊਂਡ 'ਚ ਕੱਢੋ ਅੱਧਾ ਘੰਟਾ ਹਨਾ, ਚਾਹੇ ਜਿੰਮ 'ਚ ਕੱਢੋ, ਜਿਹੋ ਜਿਹਾ ਬੰਦਾ, ਚਾਹੇ ਜੇ ਕੁਝ ਵੀ ਨਹੀਂ ਹੁੰਦਾ ਤਾਂ ਸਾਡੇ ਵਾਂਗੂ ਭਾਈ ਵਾਕ ਤਾਂ ਕਰ ਲਿਆ ਕਰੋ ਹਨਾ, ਗੇੜਾ ਗੂੜਾ ਤਾਂ ਦੇ ਲਿਆ ਕਰੋ। ਜਿੰਨਾ ਕੁ ਕਰ ਸਕਦੇ ਆ ਉਨਾ ਕੁ ਤਾਂ ਜ਼ਰੂਰ ਕਰੋ। ਤੇ ਚਲੋ ਜੀ, ਪਾਇਆ ਮੈਂ ਛਿਲਕੇ। ਲਓ ਜੀ, ਪਹਿਲਾਂ ਵਾਕ ਕਰਨ ਚਲੇ ਗਏ ਤੇ ਕਾੜਨੀ ਕੱਢ ਲਈਏ। ਇੱਥੇ ਤਾਂ ਸਾਡੇ ਇੰਨੀ ਠੰਡੀ ਹਵਾ ਲੱਗਦੀ ਉਧਰੋਂ ਖੇਤਾਂ 'ਚੋਂ, ਠੰਡੀ ਠੰਡੀ ਹਵਾ ਆਉਂਦੀ ਆ। ਤੇ ਕੱਢ ਕੇ ਹੁਣ ਦੁੱਧ ਸਾਂਭਣਾ, ਦੁੱਧ ਸਾਂਭ ਕੇ। ਲਓ ਜੀ, ਆਹ ਉਰਾ ਘਰੇ ਪਿਆ ਸਾਰਾ ਆਹ ਫਰੂਟਾਂ ਵਾਲਾ।
ਕੀ? ਹਾਂ, ਮੈਂ ਐਪਲ ਲੈ ਗਿਆ ਸੀ, ਮੈਂ ਕਿਹਾ ਜਸਨੀਤ ਖਾ ਲੂ, ਰਵਨੀਤ ਖਾ ਲੂ, ਸਰਬਜੀਤ ਖਾ ਲੂ, ਬਸ ਤੁਸੀਂ।
ਮੈਂ ਤਾਂ ਹੁਣ ਮਲਾਈ ਲਾ ਕੇ ਨਾ ਦੁੱਧ ਉਹ ਕਰਦੀ ਆ ਪਹਿਲਾਂ ਤਾਂ, ਤੇ ਮਲਾਈ ਲਾ ਦਿੰਦੇ ਆ, ਦੁੱਧ ਪੀ ਲੈਂਦੇ ਨਿੱਕਾ ਜਿਹਾ। ਮੇਰਾ ਤਾਂ ਫਰੂਟ ਖਾਣ ਦਾ ਕੋਈ ਮਨ ਨਹੀਂ ਸੀ ਹੈਗਾ।
ਹੂੰ ਹੂੰ
ਉਦੋਂ ਮੈਂ ਨਾ ਪਹਿਲਾਂ ਅਸੀਂ ਸੈਰ ਕਰਨ ਚਲੇ ਗਏ, ਬਸ ਭਾਂਡੇ ਮਾਂਜ ਕੇ ਤੇ ਵਾਕ ਕਰਨ ਚਲੇ ਗਏ, ਤੇ ਆ ਕੇ ਹੁਣ ਆ ਕੇ ਦਸ ਕੁ ਮਿੰਟ ਅੰਦਰ ਬੈਠੀ ਹੈ ਨਾ, ਤੇ ਇੰਨੀ ਗਰਮੀ ਚੜਨ ਲੱਗ ਗਈ।
ਹੂੰ
ਤੇ ਅੱਜ ਅਸੀਂ ਗਏ ਸੀਗੇ ਦੋਨੇ ਜਾਣੇ, ਬੱਚੇ ਤਾਂ ਘਰੇ ਸੀ। ਅੱਗੇ ਮੈਂ ਹਨਾ ਜਾਨੀ ਹੁੰਨੀ ਆ ਆਪਦੀ ਸਹੇਲੀਆਂ ਨਾਲ, ਤੇ ਅੱਜ ਉਹ ਨਹੀਂ ਸੀ ਤਾਂ ਅਸੀਂ ਦੋਨੋਂ ਗਏ। ਤੇ ਅਸੀਂ ਪਤਾ ਰਾਹ 'ਚ ਕੀ ਕਰਿਆ? ਬੱਟੇ ਚੱਕ ਕੇ ਐ ਦੋ, ਇੱਕ ਵੱਟਾ ਇਹਨਾਂ ਨੇ ਲਿਆ, ਇੱਕ ਮੈਂ ਲਿਆ ਹਨਾ, ਸੜਕ ਤੇ ਸਿੱਟ ਸਿੱਟ ਆਉਂਦੇ ਹੋਏ। ਸੜਕ ਬਿਲਕੁਲ ਸੁੰਨੀ ਸੀ, ਹੁਣ ਠੰਡ ਕਰਕੇ ਲੋਕ ਘੱਟ ਹੀ ਬਾਹਰ ਨਿਕਲਦੇ ਨੇ। ਤੇ ਜਦ ਅਸੀਂ ਆਏ ਹਨਾ, ਉਹ ਤੇ ਚੜ ਕੇ ਐ ਸਿੱਟ ਸਿੱਟ ਖੇਡਦੇ ਆਏ ਵੱਟਿਆਂ ਨਾਲ। ਤੇ ਜਿਹੜਾ ਇਹਨਾਂ ਵਾਲਾ ਵੱਟਾ ਸੀਗਾ ਉਹ ਅੱਗ ਕੱਢਦਾ ਸੀ ਹਨਾ ਜੀ।
ਹੂੰ। Yes yes.
ਤੇ ਇਹਨਾਂ ਵਾਲਾ ਵੱਟਾ ਜਿਹੜਾ ਅੱਗ ਕੱਢਦਾ ਸੀਗਾ, ਐ ਵਿੱਚੋਂ ਉਹ ਨਿਕਲਦਾ ਸੀਗਾ।
ਹੂੰ। ਫੁੱਲ ਅੱਗ, ਫੁੱਲ ਅੱਗ ਕੱਢੀ।
ਹਾਂ, ਤੇ ਬਸ ਮੈਂ ਹੁਣ ਆਹ ਦੁੱਧ ਸਾਂਭਦੀ ਹਾਂ। ਤੇ ਚਲੋ ਜੀ, ਇਹਦੇ ਨਾਲ ਹੀ ਹੈਗਾ ਅੱਜ ਵਾਲੀ ਵੀਡੀਓ ਦਾ ਆਪਾਂ ਐਂਡ ਕਰ ਦਿੰਦੇ ਆ, ਤੇ ਕੱਲ ਨੂੰ ਮਿਲਦੇ ਆ ਜੀ ਨਵੀਂ ਵੀਡੀਓ ਨਾਲ। ਤੇ ਲਾਈਟ ਹੈਗੀ ਉਧਰ, ਮੈਨੂੰ ਐ ਹੁੰਦਾ ਵੀ ਹਨੇਰਾ ਪੈਂਦਾ ਹੋਊਗਾ ਹਨਾ। ਕੱਲ ਨੂੰ ਨਵੀਂ ਵੀਡੀਓ ਨਾਲ ਮਿਲਦੀ ਆ।
ਉਰੇ ਸਹੀ ਪੈਂਦੀ ਆ ਆਹ ਜਗ੍ਹਾ ਤੇ ਵੀਡੀਓ ਪੂਰੀ ਘੈਂਟ ਬਣਦੀ ਹੈ ਇੱਥੇ ਹੁਣ।
ਤੇ ਲਾਈਟ ਦੀ ਪ੍ਰੋਬਲਮ ਹੋ ਜਾਂਦੀ ਆ ਉਧਰ ਵੱਲ ਵਾ।
ਚਲੋ, ਹੂੰ, ਇੱਕ ਕਰਾ ਦਾਂਗੇ ਇੱਧਰ ਆਪਾਂ ਹੋਰ।
ਤੇ ਤੇ ਇਹਦੇ ਨਾਲ ਹੀ ਹਨਾ ਅੱਜ ਵਾਲੀ ਵੀਡੀਓ ਦਾ ਆਪਾਂ ਐਂਡ ਕਰ ਦਿੰਨੇ ਆ ਜੀ। ਸਤਿ ਸ੍ਰੀ ਅਕਾਲ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। Bye bye, take care.